ਆਂਹਦੇ ਹੁੰਦੇ ਆ ਵੀ ਖੇਤ 'ਚ ਜਿਹੜੀ ਰੋਟੀ ਖਾਣੀ ਹੱਥ ਤੇ ਧਰ ਕੇ, ਹਨਾ, ਇਹਦੇ 'ਚ ਬੜੀ ਬਰਕਤ ਹੁੰਦੀ ਹੈ। ਤੇ ਆਹ ਹੁਣ ਰੋਟੀ ਦੇ ਨਾਲ ਅੰਬ ਦਾ ਅਚਾਰ ਆ। ਤੇ ਖੇਤ ਦਾ ਤਾਂ ਮੇਰਾ ਜ਼ਿਆਦਾ ਮੋਹ ਆ ਖੇਤ ਨਾਲ। 3-4 ਦਿਨ ਹੋ ਗਏ, ਨਰਮਾ ਚੁਗਿਆ, ਟਿੰਡੇ ਤੋੜੇ, ਕੱਲ੍ਹ ਕਿਤੇ ਬਾਹਰ ਜਾਣਾ ਪੈ ਗਿਆ। ਅੱਜ ਫਿਰ ਹੁਣ ਫੇਰ ਆ ਬੱਕਰੀਆਂ ਵਿੱਚ ਮਿੱਤਰ ਪਿਆਰੇ ਦਰਸ਼ਨ ਵਰਗੇ ਸਾਡੇ ਪਿੰਡ ਵਾਲੇ, ਅੱਜ ਇਹਨਾਂ ਨੂੰ ਕਹਿ ਕੇ ਆਇਆ ਸੀ, ਅੱਜ ਫਿਰ ਆ ਗਏ। ਤੇ ਹੁਣ ਦੁਪਹਿਰ ਦਾ ਟਾਈਮ ਆ, ਇੱਧਰ ਲੈ ਕੇ ਆਏ ਸੀ ਚਾਹ ਪਾਣੀ। ਬੀਬੀਆਂ ਇੱਧਰ ਨਾਲਲੇ ਖੇਤ ਸਾਡੇ ਭਾਈ ਕੇ ਜੱਸੇ ਫੌਜੀ ਕੇ ਚੁਗਦੇ ਫਿਰਦੇ ਆ। ਬਸ ਤਿਆਰੀਆਂ ਮੇਰੀ ਨਰਮੇ ਦੀ ਪੁਟਾਈ ਸ਼ੁਰੂ ਹੋ ਗਈ ਆ, ਉਹ ਵੀ ਸੀਨ ਦਿਖਾਉਣਾ ਤੁਹਾਨੂੰ। ਚਲ ਓਨਾ ਕੁ ਤਾਂ ਮਾਲਕ ਦਿੰਦਾ, ਜਿੰਨੀ ਮਿਹਨਤ ਕੀਤੀ ਹੁੰਦੀ ਹੈ, ਇਹ ਤਾਂ ਗੱਲ ਹੈ ਨਹੀਂ।
ਨਹੀਂ, ਨਹੀਂ, ਦਿੰਦਾ ਹੀ ਯਾਰ, ਓਨਾ ਤਾਂ ਦਿੰਦਾ ਹੀ ਆ, ਹਾਂ।
ਇੰਨਾ ਕੁ ਤਾਂ ਚਲੋ ਖਰਚੇ ਪਾਣੀ ਤਾਂ ਕੱਢੂਗਾ ਹੀ।
ਹਾਂ, ਹਾਂ।
ਹੈਂ? ਪਿਛਲੇ ਦਿਨੀਂ ਨਰਮਾ ਚੁਗਿਆ, ਫਿਰ ਟਿੰਡੇ ਤੋੜੇ, ਫਿਰ ਬੱਕਰੀਆਂ ਵਿੱਚ ਫੇਰੀਆਂ। ਅੱਜ ਦਰਸ਼ਨ ਲੈ ਕੇ ਆਇਆ ਬੱਕਰੀਆਂ, ਇਹਨਾਂ ਕੋਲੇ ਜ਼ਿਆਦਾ 40-50। ਤੇ ਇਹ ਸਵੇਰ ਦੇ ਇਹਦੇ ਚ ਆ ਪੱਤਾ ਪੱਤਾ, ਕਿਉਂਕਿ ਫੋਟ ਜਿਹੀ ਜ਼ਿਆਦਾ ਹੋ ਗਈ ਸੀ ਤੇ ਉਹਦੇ ਕਰਕੇ ਆਂਹਦੇ ਵੀ ਜੇ ਸਟੀਆਂ ਉਹ ਕਰ ਲਈਆਂ ਤਾਂ ਇਹ ਗਲ ਜਾਣਗੇ, ਪੱਤੇ ਜੇ ਗਲ ਕੇ ਸਟੀਆਂ ਵੀ ਗਲ ਜਾਂਦੀਆਂ। ਤੇ ਉਹਦੇ ਕਰਕੇ ਫਿਰ ਮੈਂ ਦਰਸ਼ਨ ਨੂੰ ਅੱਜ ਸਵੇਰੇ ਕਹਿ ਕੇ ਆਇਆ ਸੀ। ਤੇ ਹੁਣ ਇਹ ਤੋਂ ਬਾਅਦ ਸਟੀਆਂ ਪੱਟਣ ਦਾ, ਕਿਉਂਕਿ ਵਾਹਣ ਵਿਹਲਾ ਕਰਨਾ। ਤੇ ਨਾਲ ਖਾਲ ਆ ਪੱਕਾ, ਇਹ ਟੁੱਟਿਆ ਕਈ ਥਾਂ ਤੇ ਬੈੱਡ ਇਹਦਾ, ਇਹਦੇ 'ਚ ਪਾਣੀ ਤਾਂ ਟੁੱਟ ਗਿਆ ਕਈ ਥਾਂ। ਚਲੋ ਖੈਰ, ਐਤਕੀਂ ਹੱਲ ਕਰਾਂਗੇ ਪੱਕਾ, ਨਾਲ ਨਾਲ ਖਾਲ ਦੇ ਵੱਟ ਪਾ ਲਾਂਗੇ। ਸੋ ਅਗਲੀ ਕਣਕ ਦੀ ਬਿਜਾਈ ਕਰਨੀ ਆ। ਤੇ ਇੱਕ ਹੋਰ ਦਰਸ਼ਨ, ਜਿਹੜੇ ਆਹ ਆਪਾਂ ਪਹਿਲਾਂ ਸਿਲੰਡਰ ਹੋ ਜਾਂਦੇ, ਹੁਣ ਆਪਣੇ ਪਹਿਲਾਂ ਸਟੀਆਂ ਹੁੰਦੀਆਂ ਸੀ ਤੇ ਹੁਣ ਇਹ ਸਿਲੰਡਰ ਹੋ ਗਏ, ਸਿਲੰਡਰ ਮਹਿੰਗਾ, ਗਰੀਬ ਬੰਦੇ ਦੀ ਤਾਂ ਪਹੁੰਚ ਤੋਂ ਵੈਸੇ ਇਹ ਲੱਕੜਾਂ ਦਾ ਤਾਂ ਆਪਾਂ ਇੰਤਜ਼ਾਮ ਕਰ ਲੈਂਦੇ ਸੀ ਨਾ, ਟਰਾਲੀਆਂ ਤੋਂ ਦੋ ਟਰਾਲੀਆਂ।
ਹਾਂ, ਹਾਂ, ਹਾਂ। ਨਹੀਂ ਬਾਹਰ। ਪਹੁੰਚ ਹੀ ਨਹੀਂ ਯਾਰ, ਇਹ ਤਾਂ ਬਸ ਹਾਂ, ਹਾਂ, ਬਾਕੀ ਜੇ ਵਾਧੂ ਗਰੀਬ ਬੰਦੇ ਨੂੰ ਵਾਧੂ ਮਿਲ ਜਾਂਦੀਆਂ ਸੀ ਯਾਰ।
ਹਾਂ, ਵਾਧੂ ਮਿਲ ਜਾਂਦੀਆਂ।
ਹਾਂ।
ਤੇ ਇਹਦੇ ਕਰਕੇ ਇਹ ਦੋਸਤੋ ਸਟੀਆਂ ਦਾ ਇਹਨਾਂ ਦਾ ਤਾਂ ਨਜ਼ਾਰਾ ਹੀ ਵੱਖਰਾ। ਜਦੋਂ ਚੁੱਲ੍ਹੇ ਤੇ, ਹੁਣ ਚੁੱਲ੍ਹੇ ਬਾਲਣੋਂ ਹਟ ਗਏ ਅਸੀਂ, ਗੈਸ ਚੁੱਲ੍ਹੇ ਆ ਗਏ। ਤੇ ਚੁੱਲ੍ਹੇ ਬਾਲਣ ਦੇ ਹਟਦੇ ਕਰਕੇ ਸਾਡਾ ਇਹ ਜਿਹੜਾ ਗੈਸ ਤੇ ਚੀਜ਼ਾਂ ਪੱਕਦੀਆਂ, ਉਹ ਓਨੀਆਂ ਸਵਾਦ ਤਾਂ ਨਹੀਂ ਹੁੰਦੀਆਂ, ਬਿਮਾਰੀਆਂ ਦਾ ਘਰ ਹੀ ਆ, ਮਜਬੂਰੀ ਆ।
ਹਾਂ।
ਇੱਕ ਰੋਟੀ ਆਪਾਂ ਕਿੱਥੇ ਤਾਂ ਤਵੇ ਤੇ ਉਹ ਕਰਕੇ ਪਕਾ ਕੇ ਤੇ ਇਹਦੂੰ ਬਾਅਦ ਰਾੜ੍ਹਨ ਲੱਗੇ ਥੱਲੇ ਕੋਲਿਆਂ ਤੇ ਰਾੜ੍ਹਦੇ ਸੀ ਚੁੱਲ੍ਹੇ 'ਚ।
ਹਾਂ, ਹਾਂ।
ਤੇ ਹੁਣ ਉਹ ਅਸੀਂ ਤਵਾ ਚੱਕ ਕੇ ਉੱਤੇ ਉਹਦੇ ਤੇ, ਗੈਸ ਚੁੱਲ੍ਹੇ ਤੇ ਰੱਖਦੇ ਆ ਤੇ ਉਹਦਾ ਜਿਹੜਾ ਗੈਸ ਤਾਂ ਜਾਂਦਾ ਹੀ ਆ ਵਿੱਚ, ਹਨਾ?
ਗੈਸ ਜਾਂਦਾ ਹੀ ਯਾਰ, ਰੋਟੀ ਦੇ ਵਿੱਚ ਗੈਸ ਜਾਂਦਾ ਹੀ ਆ।
ਦੋਸਤੋ, ਰੋਟੀ ਜਿਹੜੀ ਹੁਣ ਦੀਆਂ ਬੀਬੀਆਂ ਪਕਾਉਂਦੀਆਂ, ਉਹ ਬੜੀ ਪਤਲੀ ਪਕਾਉਂਦੀਆਂ, ਕਿਉਂਕਿ ਰੋਟੀ 'ਚ ਫਾਈਬਰ ਹੁੰਦਾ। ਫਾਈਬਰ ਹੁੰਦਾ ਜਿਹੜਾ, ਉਹ ਸਾਡੀ ਸਿਹਤ ਲਈ ਤਾਕਤ ਦਿੰਦਾ ਸਾਨੂੰ ਫਾਈਬਰ ਜਿਹੜਾ, ਤਾਂ ਰੋਟੀ ਪਕਾਉਣੇ ਆ ਅਸੀਂ, ਖਾਂਦੇ ਆ ਵੀ ਫਾਈਬਰ ਹੁੰਦਾ, ਤਾਕਤ ਦਿੰਦਾ। ਤੇ ਇੱਕ ਜਦੋਂ ਪਤਲੀ ਰੋਟੀ ਹੁੰਦੀ ਆ, ਅਸੀਂ ਵੈਸੇ ਹੀ ਖਾਣੋਂ ਹਟ ਗਏ ਮੋਟੀ ਰੋਟੀ। ਸਾਡੀਆਂ ਮਾਤਾ ਜਿਹੜੀਆਂ ਬੇਬੇ ਸੀ ਸਾਡੀਆਂ, ਉਹ ਮੋਟੀ ਰੋਟੀ ਲਾਹੁੰਦੀਆਂ ਸੀ।
ਹਾਂ, ਹਾਂ।
ਪਤਲੀ ਰੋਟੀ 'ਚ ਕਾਰਬਨ ਹੁੰਦਾ, ਕਾਰਬਨ ਕੋਲਾ, ਕੋਲਾ ਜਾਣੀ। ਹੁਣ ਅਸੀਂ ਕੋਲਾ ਖਾ ਰਹੇ ਹਾਂ। ਕਿਉਂਕਿ ਉਹ ਇੱਕ ਦੋ ਬੁਰਕੀਆਂ ਹੁੰਦੀਆਂ, ਉਹ ਗੱਲ ਬਣਦੀ ਨਹੀਂ ਰੋਟੀ ਦੀ, ਨਾ ਤਾਂ ਕੋਈ ਰੱਜਦਾ ਬੰਦਾ ਜੇ ਗਿਣਤੀ ਕਰੂ ਰੋਟੀਆਂ ਦੀ ਤਾਂ ਭਾਵੇਂ ਛੇ ਸੱਤ ਖਾ ਜਾਂਦਾ ਜਿਹੜਾ ਬੰਦਾ।
ਹਾਂ, ਹਾਂ।
ਤਿੰਨ ਚਾਰ ਖਾਂਦਾ ਸੀ ਪਹਿਲਾਂ ਮੋਟੀਆਂ ਰੋਟੀਆਂ ਤਾਂ ਪੰਜ ਸੱਤ ਅੱਠ ਖਾ ਜਾਂਦਾ, ਤੇ ਉਹਦਾ ਕੋਈ ਹਿਸਾਬ ਕਿਤਾਬ ਨਹੀਂ। ਤੇ ਬਾਕੀ ਉਹਦੇ 'ਚ ਤਾਕਤ ਹੀ ਨਹੀਂ ਰਹੀ, ਬਿਮਾਰੀਆਂ ਦਾ ਘਰ ਆ।
ਤਾਂ ਕਰਕੇ ਜਿਹੜੀ ਰੋਟੀ ਆ ਦੋਸਤੋ, ਮੋਟੀ ਥੋੜ੍ਹੀ ਜਿਹੀ ਖਾਣ ਦੀ ਕੋਸ਼ਿਸ਼ ਕਰੋ। ਤੇ ਚੁੱਲ੍ਹੇ ਤੇ ਚਲੋ ਹੁਣ ਗੈਸ ਦਾ ਜ਼ਮਾਨਾ ਆ ਗਿਆ, ਪਰ ਚੁੱਲ੍ਹੇ ਤੇ ਜਿਹੜਾ ਕੋਲੇ ਲੱਕੜਾਂ ਹੁੰਦੀਆਂ ਜਿਵੇਂ, ਉਹ ਤਾਂ ਚੁੱਲ੍ਹੇ ਤੇ ਹੀ ਉਹ ਕਰਦਾ। ਬੀਬੀਆਂ ਕੁਛ ਸਿਆਣੀਆਂ ਹੈਗੀਆਂ ਘਰਾਂ 'ਚ ਜਿਹੜੀਆਂ ਚੁੱਲ੍ਹੇ ਦੀ ਵਰਤੋਂ ਕਰਦੀਆਂ।
ਨਹੀਂ, ਨਹੀਂ, ਹੈ ਬੁੜੀਆਂ ਵਿੱਚ।
ਅਸੀਂ ਤਾਂ ਚੱਕਵਾਂ ਚੁੱਲ੍ਹਾ ਹੀ ਬਣਾ ਲਿਆ ਸੀ, ਸਾਡੇ ਕੁਲਦੀਪ ਕੌਰ ਨੇ ਤਾਂ ਚੱਕਵਾਂ ਚੁੱਲ੍ਹਾ ਬਣਾ ਕੇ ਇੱਕ ਟਾਇਰ ਵੀ ਲਾਤੇ ਸੀ ਉਹਨੂੰ। ਮੈਂ ਤੁਹਾਨੂੰ ਵੀਡੀਓ ਕੱਲ੍ਹ ਨੂੰ ਪਾਊਂਗਾ। ਤੇ ਵਧੀਆ ਗੱਲ ਆ ਜੀ ਇਹ। ਹੁਣ ਮੈਂ ਤੁਹਾਨੂੰ ਦਿਖਾ, ਨਰਮਾ ਜਿਹੜਾ ਪਟਾਈ ਕਰ ਰਿਹਾ, ਜਿੰਨਾ ਕੁ ਮੈਥੋਂ ਹੁੰਦਾ ਓਨਾ ਕੁ ਮੈਂ ਕੰਮ ਕਰ ਲੈਂਦਾ ਹੁੰਦਾ। ਤੇ ਹਾਂਜੀ, ਲਾਈ ਰੱਖੋ।
ਲਾਇਆ, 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 ਕੋਈ ਨਹੀਂ।
ਲੈ ਵੀ ਦਰਸ਼ਨ ਵੀਡੀਓ ਬਣਾ ਰਿਹਾ।
ਤੇ ਬੱਕਰੀਆਂ ਵਿੱਚ ਆਉਣਗੀਆਂ ਨਾ।
ਇਹ ਆ ਨਾ ਵੀ ਮੈਂ ਦੂਜਾ ਮੋਬਾਈਲ ਚਲਾਉਣਾ ਹੁੰਦਾ ਤੇ ਪਰ ਇਹ ਮੋਬਾਈਲ ਵੀ ਇਹਨੂੰ ਸਿਖਾਤਾ ਵੀ ਇਹ ਭਾਈ ਐਂ ਚਲਾਉਣਾ ਹੁੰਦਾ। ਗਾਂਹ ਹੋ ਜਾ, ਅੱਗੇ ਹੋ ਜਾ ਭਾਵੇਂ।
ਹਾਂ, ਹੁਣ ਤਾਂ ਮੈਂ ਹਾਂ, ਬੱਕਰੀਆਂ ਦੇ ਆਈ ਜਾਂਦੀ ਹੈ ਵਿੱਚ।
ਬੱਕਰੀਆਂ ਕੰਨੀ ਘੁਮਾ ਲਾ, ਕੁਛ ਨਹੀਂ ਹੁੰਦਾ। ਹਾਂ।
ਕਿਉਂ ਵੀ ਆਈ ਜਾਂਦੀ ਹੈ ਵਿੱਚ।
ਆਈ ਜਾਂਦੀਆਂ ਵਧੀਆ।
ਹਾਂ, ਹਾਂ, ਨਹੀਂ, ਨਹੀਂ, ਆਈ ਜਾਂਦੀ ਹੈ। ਮੈਂ ਨਾ ਮੰਨ।
ਜਾਨਵਰਾਂ ਦਾ ਵੀ ਇਹਦਾ ਯੋਗਦਾਨ ਆ ਬਾਈ।
ਕਿਉਂ ਵੀ ਆਈ ਜਾਂਦੀ ਹੈ।
ਵਾਹਣ ਨੂੰ ਨਾਲੇ ਤਾਂ ਕੱਖ ਪੱਠਾ ਤੇ ਪੱਤੇ ਪੁੱਤੇ ਖਾ ਲੈਂਦੀਆਂ ਵਿਚਾਰੀਆਂ, ਇਹਨਾਂ ਦਾ ਢਿੱਡ ਭਰਦਾ। ਇਹ ਵੀ ਪੁੰਨ ਵਾਲਾ ਕੰਮ ਹੀ ਹੁੰਦਾ ਤੇ ਇਹ ਵੀ ਸਾਡਾ ਵੀ ਸਹਿਯੋਗ ਹੋ ਗਿਆ ਨਾਲ ਇਹ ਜਦੋਂ। ਤੇ ਚਾਹ ਮੈਂ ਇੱਕ ਦਰਸ਼ਨ ਨੇ ਚਾਹ ਵੀ ਪਿਆਈ ਹੈ ਮੈਨੂੰ। ਕਿੰਨੇ ਵਾਲੇ ਆਏ ਸੀ ਦਰਸ਼ਨ?
ਵਾਲੇ ਤਾਂ ਮਾਲ ਵਾਲਿਆਂ ਦੇ ਆਈਂ ਹੁੰਦਾ, ਇਹ ਨਹੀਂ ਪਤਾ ਕਾਏ ਆਉਂਦੇ, ਪੰਜ ਆਉਂਦੇ, ਸੱਤ ਆਉਂਦੇ ਆ।
ਅੱਛਾ।
ਆਹੋ।
ਬੱਕਰੀ ਦਾ ਦੁੱਧ ਆਪਾਂ ਜਦੋਂ ਸੈੱਲ ਘਟ ਜਾਂਦੇ ਉਦੋਂ ਵੀ।
ਹਾਂ।
ਕਈ ਕਈ ਵਾਲੇ ਆਉਂਦੇ ਆ ਫਿਰ ਇਹਦੇ 'ਚ, ਤੇ ਬੜਾ ਗੁਣਕਾਰੀ ਦੁੱਧ ਹੁੰਦਾ ਬੱਕਰੀ ਦਾ, ਤੇ ਸੈੱਲ ਵੀ ਘਟਦੇ ਕਹਿ ਦਿੰਦੇ ਆ, ਪਰ ਤਾਜ਼ਾ ਦੁੱਧ ਜਦੋਂ ਚਵਾਵਾਂ ਦੁੱਧ ਨਾਲ ਦੀ ਨਾਲ, ਤੇ ਉਹਦੇ 'ਚ ਵੀ ਆਂਹਦੇ ਇਹ ਅਸਰ ਆ। ਬਾਕੀ ਵੈਸੇ ਵੀ ਬੱਕਰੀਆਂ ਦੇ ਸਾਡੇ ਜਿਹੜੇ ਦੁੱਧ ਹੁੰਦੇ ਸੀ, ਇਹ ਬੜੇ ਗੁਣਕਾਰੀ ਆ। ਤੇ ਇਹ ਕਿਉਂਕਿ ਬਾਹਰ ਜੰਗਲਾਂ ਜਿਵੇਂ ਖੇਤਾਂ 'ਚ ਚਰਦੀਆਂ, ਇਹਦੀ ਜਿਹੜੀ ਆਮ ਪੱਠੇ ਪਾਉਣ ਦੀ ਤੇ ਇਹ ਚਰਦੀਆਂ ਜਿਹੜੀਆਂ, ਇਹਦਾ ਫਾਇਦਾ ਬਹੁਤ ਹੁੰਦਾ ਇਹਨਾਂ ਨੂੰ ਖੇਤਾਂ 'ਚ। ਇਹ ਖੇਤਾਂ 'ਚ ਬਹੁਤ ਤਰ੍ਹਾਂ ਦੀ ਜੜੀ ਬੂਟੀ ਵੀ ਹੁੰਦੀ ਹੈ ਜਿਹੜੀ ਕੁਦਰਤੀ ਹੁੰਦੀ ਹੈ, ਘਾਹ ਜਿਹੜੀ ਹੁੰਦੀ ਹੈ, ਕੁਛ ਉਗਾਈਆਂ ਚੀਜ਼ਾਂ ਹੁੰਦੀਆਂ, ਕੋਈ ਰੇਹਾਂ ਸਪਰੇਹਾਂ ਤੋਂ ਬਿਨਾਂ ਵੀ ਹੁੰਦੀਆਂ ਜਿਹੜੀਆਂ ਖਾਲਾਂ ਖੱਬਿਆਂ ਤੇ ਇਹ ਚਰਦੀਆਂ। ਲਓ ਜੀ, ਧੰਨਵਾਦ ਜੀ।